ਨਾ ਤੇ ਟਾਈਮ ਨਾਲ ਹੀ ਚੱਲ ਜੂੰਗੀ, ਨਹੀਂ ਤੇ ਮੈਂ ਲੇਟ ਹੋ ਜਾਣਾ ਉਹਨੂੰ ਉਡੀਕਦੀ। ਘਰੇ ਹੀ ਹੋਣਾ ਵਾ, ਬੰਬੀ ਬੰਬੀ ਤੇ ਨਾ ਗਿਆ ਹੋਵੇ ਕਿਤੇ। ਪਰ ਇੱਕ ਗੱਲ ਵਾ, ਜਿੱਦਾਂ ਅੱਜ ਮੈਂ ਆਈ ਆ ਨਾ, ਜੇ ਕਿਤੇ ਮੰਮੀ ਜੀਂਦੀ ਹੁੰਦੀ, ਇਹਨਾਂ ਨੂੰ ਕਿੰਨਾ ਚਾਅ ਹੋਣਾ ਸੀ, ਗੇਟ 'ਚ ਹੀ ਖਲੋਤੀ ਹੋਣਾ ਸੀ ਵੀ ਮੇਰੀ ਧੀ ਨੇ ਆਉਣਾ ਵਾ। ਭਰਜਾਈ ਨੇ ਕੀ ਪਤਾ ਕਿਹੜੇ ਮੂੰਹ ਬੋਲਣਾ।
ਹਾਏ, ਕਿਹੜਾ ਆ ਗਿਆ ਸਵੇਰੇ ਸਵੇਰੇ? ਵੇਖਾਂ ਤਾਂ ਸਹੀ।
ਭਾਬੀ, ਸਤਿ ਸ੍ਰੀ ਅਕਾਲ।
ਹਾਏ ਹਾਏ, ਨਾ ਤੂੰ ਸਵੇਰੇ ਸਵੇਰੇ ਆ ਗਈ ਆ? ਕੋਈ ਟਾਈਮ ਵੇਖ ਲਿਆ ਕਰ। ਸਵੇਰੇ ਸਵੇਰੇ ਲੋਕੀ ਆਪਣੇ ਘਰ ਦੇ ਕੰਮ ਕਰਨ ਡੇ ਆ ਤੇ ਮੂੰਹ ਚੁੱਕਿਆ ਤੁਰੀ ਆਉਂਦੀ ਸਵੇਰੇ ਸਵੇਰੇ।
ਅੱਜ ਠੰਡਾ ਜਿਹਾ ਸੀ, ਮੈਂ ਕਿਹਾ ਚੱਲ ਹੋ ਆਉਂਦੀ ਆ, ਬੱਸੇ ਤੇ ਜਾਣਾ ਵਾ। ਤੇ ਉਹ ਵੀਰ ਘਰੇ ਹੀ ਆ?
ਨਹੀਂ ਨਹੀਂ, ਵੀਰ ਨੀਗਾ ਘਰ। ਕੀ ਕਰਨ ਆਈ ਆ?
ਤੁਹਾਨੂੰ ਪਤਾ ਹੀ ਆ, ਰੱਖੜੀ ਬੰਨਣ ਆਈ ਵੀਰ ਦੇ। ਚੱਲ ਕੋਈ ਨੀ, ਉਡੀਕ ਲੈਨੀ ਆ, ਬੰਬੀ ਤਾਂ ਗਏ ਹੁਣੇ, ਆ ਹੀ ਜਾਣਾ ਵਾ।
ਨਾ ਮੇਰੀ ਗੱਲ ਸੁਣ, ਰੱਖੜੀ ਨੂੰ ਤਾਂ ਅਜੇ ਬੜੇ ਦਿਨ ਪਏ ਆ, ਤੂੰ ਕਿੱਧਰ ਮੂੰਹ ਚੁੱਕ ਲਿਆ ਵਾ? ਆ ਕੀ ਫੜਿਆ ਹੱਥ 'ਚ?
ਆ ਲਓ ਫਿਰ।
ਲੈ, ਰੱਖੜੀ ਬੰਨਣ ਆਈ ਇਹ ਮੈਂ ਵੀਰ ਨੂੰ। ਆ ਕੀ ਲੈ ਕੇ ਆਈ ਆ? ਅੱਧਾ ਕਿਲੋ ਦਾ ਡੱਬਾ, ਉਹ ਚ ਸੜੇ ਸੜੇ ਲੱਡੂ। ਹਾਏ ਹਾਏ, ਇਨਫੈਕਸ਼ਨ ਕਰਾਉਣੀ ਸਾਡੇ ਟੱਬਰ ਨੂੰ। ਲੈ ਜਾ ਚੁੱਕ ਕੇ ਇੱਥੋਂ ਆਪਣਾ ਡੱਬਾ। ਚੱਲ ਚੱਲ, ਤੁਰਦੀ ਬਣ, ਹੈ ਨੀ ਵੀਰ ਘਰ।
ਮੇਰੇ ਮਨ ਵਿੱਚ ਅੱਗੇ ਹੀ ਆਉਣ ਡਈ ਸੀ ਵੀ ਇਹਨੇ ਮੇਰੇ ਨਾਲ ਏਦਾਂ ਹੀ ਕਰਨੀ ਆ। ਮੈਨੂੰ ਪਤਾ ਹੀ ਇਹਦਾ। ਉਹ ਮੇਰੀ ਮਾਂ ਹੀ ਜਿਹੜੀ ਮੈਨੂੰ ਉਡੀਕਦੀ ਹੁੰਦੀ, ਉੱਤੋਂ ਵੀਰ ਵੀ ਨਹੀਂ ਘਰ। ਪਰ ਕੀ ਪਤਾ ਘਰੇ ਹੀ ਹੋਵੇ, ਇਹ ਬਲਾ ਕੱਲੀ ਆ ਗਈ ਆ। ਚੱਲ ਕੋਈ ਨਹੀਂ, ਹੁਣ ਫੋਨ ਕਰਕੇ ਹੀ ਆਉਂਗੀ।
ਘਲਾ ਦਵਾਂਗੀ, ਰੱਖੜੀ ਨੂੰ ਅਜੇ ਟਾਈਮ ਹੈਗਾ ਵਾ। ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆਉਣਾ ਰੱਖੜੀ ਬੰਨ੍ਹ ਕੇ।
ਮਿਲਿਆਂ ਨੂੰ ਬੜਾ ਹੀ ਟਾਈਮ ਹੋ ਗਿਆ, ਪਰ ਮੰਮੀ ਨੇ ਨਾ ਕਰਤੀ। ਹਾਂਜੀ ਹਾਂਜੀ ਲਖਬੀਰ, ਮੈਂ ਇੱਥੇ ਹੀ ਆ। ਹਾਂਜੀ।
ਤੁਸੀਂ ਕਹਿੰਦੇ ਜੇ ਨਾ, ਉਦਾਂ ਹੀ ਕਰ ਲੈਨੇ ਆ। ਅਜੇ ਰੱਖੜੀ 'ਚ ਦਿਨ ਹੈਗੇ ਆ। ਕੋਈ ਨਹੀਂ, ਮੈਂ ਪੁੱਛ ਲੈਨੀ ਆ ਵੀ ਭੈਣ ਜੀ ਨੇ ਕਿੱਦਣ ਆਉਣਾ ਵਾ।
ਭੈਣ ਨੇ ਆਉਣਾ ਸੀ ਰੱਖੜੀ ਲੈ ਕੇ, ਤੇ ਮੇਰਾ ਇਰਾਦਾ ਚੱਲ ਮੰਮੀ ਡੈਡੀ ਤੋਂ ਬਾਹਰ ਨਾ ਕੋਈ ਚੀਜ਼, ਉਹਨੂੰ ਕੋਈ ਚੀਜ਼ ਕੋਈ ਏਡੀ ਵੱਡੀ ਲੈ ਕੇ ਦਿੱਤੀ ਨਹੀਂ।
ਇਹ ਨਹੀਂ ਸਮਝ ਆਉਂਦੀ ਵੀ ਕੀ ਲੈ ਕੇ ਦੇਣਾ ਐਤਕੀ ਭਰਾ ਨੇ। ਦਊਗਾ ਜ਼ਰੂਰ, ਜੇ ਉਹਨੇ ਮਨ 'ਚ ਧਾਰ ਲਈ ਆ ਨਾ ਵੀ ਮੈਂ ਕੋਈ ਚੀਜ਼ ਲੈ ਕੇ ਦੇਣੀ ਆ ਭੈਣ ਨੂੰ।
ਰਮਨ, ਇਹ ਰਮਨ, ਰਮਨ ਤੇ ਆਵਾਜ਼ ਹੀ ਨਹੀਂ ਸੁਣਦੀ, ਕਿੱਥੇ ਸੁਰਤਾ ਲਾਈ ਆ? ਰਮਨ, ਮੈਂ ਕਿੰਨੀਆਂ ਆਵਾਜ਼ਾਂ ਮਾਰਨ ਡਈ ਆ ਕੁੜੀਏ, ਕਿੱਥੇ ਸੁਰਤਾ ਲੱਗੀ ਤੇਰੀ? ਇੰਨੀਆਂ ਆਵਾਜ਼ਾਂ ਮਾਰੀਆਂ ਮੈਂ।
ਮੰਮੀ, ਮੈਨੂੰ ਤੁਹਾਡੀ ਆਵਾਜ਼ ਸੁਣੀ ਨਹੀਂ, ਮੈਂ ਆਪਣੇ ਧਿਆਨ ਕੰਮ ਕਰਨ ਡਈ ਸੀ।
ਇੰਨਾ ਧਿਆਨ ਕਿੱਥੇ ਲਾ ਲਿਆ ਤੂੰ? ਮੈਂ ਤੇ ਕਿੰਨੀਆਂ ਆਵਾਜ਼ਾਂ ਮਾਰੀਆਂ ਨੇ, ਹਾਰ ਕੇ ਮੈਂ ਆਣ ਕੇ ਤੇਰਾ ਮੋਢਾ ਫੜ ਕੇ ਹਿਲਾਇਆ ਵਾ ਵੀ ਪੁੱਤ ਤੇਰਾ ਧਿਆਨ ਕਿੱਥੇ ਆ? ਮੈਂ ਤੇ
ਕੰਮ ਜੇ ਕੋਈ ਚੀਜ਼ ਚਾਹੀਦੀ ਸੀ?
ਕੰਮ ਕੀ, ਮੈਂ ਤੇਰੇ ਨਾਲ ਗੱਲ ਹੀ ਕਰਨੀ ਸੀ, ਆ ਜਾ ਇੱਥੇ ਬਹਿ ਕੇ ਕਰਨੀ ਆ।
ਹਾਂਜੀ ਮੰਮੀ।
ਗੱਲ ਇਹ ਕਰਨੀ ਸੀ ਤੇਰੇ ਨਾਲ, ਮੈਂ ਬੈਠੀ ਸੋਚਣ ਡਈ ਹਾਂ ਭਈ ਰੱਖੜੀ ਆਈ ਆ ਸੁੱਖ ਨਾਲ, ਹੈਂ, ਤੇ ਕੁੜੀ ਨੇ ਵੀ ਆਉਣਾ ਵਾ, ਤੇ ਏਦਾਂ ਕਰ ਵੀ ਤੂੰ ਦਿਹਾੜੀ ਗੇਤੀ ਹੋਇਆ ਮੇਰੀ ਧੀ ਤੇ ਰੱਖੜੀ ਬੰਨ੍ਹਿਆ, ਤੇ ਫੇਰ ਤੂੰ ਘਰ ਹੋਵੇਂਗੀ। ਚਲੋ ਕੁੜੀ ਨੇ ਆਉਣਾ ਵਾ, ਦਿਹਾੜੀ ਰਵੇਗੀ ਨਾਲੇ ਤੇਰੇ ਲਾਗੇ, ਤੇ ਦੋਵੇਂ ਨਨਾਣ ਭਰਜਾਈ ਚਲੋ ਰਹਿਣਗੀਆਂ। ਤੇ ਜੇ ਤੂੰ ਚਲੀ, ਉਹ ਆ ਗਈ ਤੇ ਤੂੰ ਚਲੀ ਗਈ, ਤੇ ਫੇਰ ਵੀ ਉਹਨੇ ਆਖਣਾ ਮੈਂ ਇੰਨੇ ਚਿਰਾਂ ਬਾਅਦ ਆਈ ਆ ਤੇ ਭਰਜਾਈ ਮੇਰੇ ਆਉਂਦਿਆਂ ਨੂੰ ਫੇਰ ਚਲੀ ਗਈ ਆ, ਕੀ ਫਾਇਦਾ ਮੇਰੇ ਆਉਣ ਦਾ।
ਕੋਈ ਗੱਲ ਨਹੀਂ ਮੰਮੀ ਜੀ, ਜਿੱਦਾਂ ਤੁਸੀਂ ਕਹਿੰਦੇ ਜੇ ਨਾ ਉਦਾਂ ਹੀ ਕਰ ਲੈਂਦੇ ਆ। ਅਜੇ ਰੱਖੜੀ 'ਚ ਦਿਨ ਹੈਗੇ ਆ, ਕੋਈ ਨਹੀਂ ਮੈਂ ਪੁੱਛ ਲੈਂਦੀ ਆ ਵੀ ਭੈਣ ਜੀ ਨੇ ਕਿੱਦਣ ਆਉਣਾ ਵਾ। ਮੈਂ ਬਾਅਦ ਵਿੱਚ ਚੱਲ ਜੂੰਗੀ ਜਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੋ ਆਊਂਗੀ। ਤੁਸੀਂ ਕੀਤਾ ਸੀ ਭੈਣ ਜੀ ਨੂੰ ਫੋਨ?
ਪੁੱਤ ਗੱਲ ਏਦਾਂ ਵਾ, ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ, ਤੂੰ ਆਵਾਜ਼ ਨੀ ਨਾ ਦਿੱਤੀ, ਤੇਰੀ ਕਿਤੇ ਸੁਧਾ ਲੱਗੀ ਸੀ। ਦਿਨ ਤਿਉਹਾਰ ਆਉਣ ਡਿਆ ਵਾ, ਹੋ ਸਕਦਾ ਧੀਆਂ ਨੂੰ ਬੜਾ ਧਿਆਨ ਹੁੰਦਾ ਵਾ ਆਪਣੇ ਮਾਂ ਪਿਓ ਵੱਲ, ਭੈਣ ਭਰਾਵਾਂ ਵੱਲ। ਤੇ ਗੱਲ ਏਦਾਂ ਵਾ ਵੀ ਪੁੱਤ ਮਾਂ ਪਿਓ ਸਦਾ ਨੀ ਰਹਿੰਦਾ, ਭਰਾ ਭਰਜਾਈਆਂ ਨੂੰ ਮਿਲਣਾ ਹੁੰਦਾ ਵਾ। ਤੇ ਕੋਈ ਗੱਲ ਨੀ, ਇਹੋ ਜਿਹੀ ਪਰੇਸ਼ਾਨੀ ਨੀ ਦਿਲ ਤੇ ਲਿਆਉਣੀ। ਤੇ ਤੂੰ ਏਦਾਂ ਕਰ, ਚਲੀ ਜਾ, ਤੈਨੂੰ ਬੜਾ ਚਿਰ ਹੋਇਆ ਗਈ ਨੂੰ, ਤੇ ਤੂੰ ਜਾ ਮੇਰੀ ਧੀ ਤੇ ਗੇਤੀ ਰੱਖੜੀ ਤੋਂ ਚਲੀ ਜਾ ਤੇ 2-3 ਦਿਨ ਰਹਿ ਆਵੀਂ। ਕੋਈ ਨੀ, ਮੈਂ ਰੋਟੀ ਪਾਣੀ ਔਖੀ ਸੌਖੀ ਕਰ ਲਾਂਗੀ ਮੇਰੀ ਧੀ, ਤੇ ਤੇਰਾ ਮਨ ਹੋਰ ਹੋਰ ਹੋ ਜਾਊਗਾ। ਬੰਦੇ ਦਾ ਦਿਲ ਜਿਹੜਾ ਨਾ ਜਾਏ ਆਏ ਭੈਣ ਭਰਾਵਾਂ ਕੋਲ ਤੇ ਬੜਾ ਫਰਕ ਪੈ ਜਾਂਦਾ ਵਾ। ਤੇ ਤੂੰ 2-4 ਦਿਨ ਰਹਿ ਆ, ਮੁੜ ਕੇ ਰੱਖੜੀ ਤੇ ਉਹ ਆਏਗੀ ਤੇ ਕੁੜੀ ਆਏਗੀ ਤੇ ਇੱਥੇ ਦੋਵੇਂ ਭੈਣਾਂ ਰਹਿ ਲਿਓ, ਨਨਾਣ ਭਰਜਾਈ।
ਮੰਮੀ, ਤੁਸੀਂ ਤੇ ਮੈਨੂੰ ਕਹਿਣ ਡਏ ਜੇ ਵੀ 2 ਦਿਨ ਜਾ ਕੇ ਤੇ ਰਹਿ ਆ, ਪਰ ਮੈਨੂੰ ਪਤਾ ਵਾ ਮੇਰੀ ਭਰਜਾਈ ਤੇ ਮੇਰੇ ਨਾਲ 2 ਘੰਟੇ ਨਹੀਂ ਕੱਢ ਸਕਦੀ, ਜਿੱਦਾਂ ਦਾ ਉਹਦਾ ਸੁਭਾਅ ਵਾ। ਮੈਂ ਕਿੱਦਾਂ ਜਾਵਾਂ, ਮੈਨੂੰ ਸਮਝ ਨਹੀਂ ਆਉਂਦੀ।
ਪੁੱਤ ਤੂੰ ਕਿਹੜੀਆਂ ਸੋਚਾਂ 'ਚ ਡੁੱਬੀ ਆ? ਹੈਂ?
ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਗੀ।
ਤੈਨੂੰ ਮੈਂ ਕੀ ਕਹਿਣ ਡਈ ਆ, ਤੈਨੂੰ ਸੁਣਿਆ ਵੀ ਹੈਗਾ ਕੋਈ ਗੱਲ ਮੈਂ ਕੀ ਕਿਹਾ ਵਾ?
ਨਹੀਂ ਨਹੀਂ, ਮੈਂ ਸੁਣ ਡਈ ਆ ਤੁਹਾਡੀ ਗੱਲ। ਤੁਸੀਂ ਏਦਾਂ ਕਰੋ, ਤੁਸੀਂ ਰਮਨ ਨੂੰ ਫੋਨ ਕਰਕੇ ਪੁੱਛ ਲਓ ਵੀ ਉਹਨੇ ਕਿੱਦਣ ਆਉਣਾ ਵਾ। ਕੋਈ ਗੱਲ ਨਹੀਂ, ਜਿਹੜੇ ਹਿਸਾਬ ਨਾਲ ਆਉਣਾ ਹੋਊ ਨਾ ਮੈਂ ਵੇਖ ਲੂੰਗੀ ਫਿਰ।
ਉਹ ਤੇ ਮੈਂ ਧੀਏ ਪੁੱਛ ਲਾਂਗੀ, ਪਰ ਮੈਨੂੰ ਤੇ ਤੇਰੇ ਵੱਲ ਵੇਖ ਵੇਖ ਕੇ ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਤੂੰ ਕਿਉਂ ਇੰਨੀ ਸੋਚੀ ਪਈ ਆ, ਤੂੰ ਚੁੱਪ ਚੁੱਪ ਰਹਿਨੀ ਆ ਧੀਏ, ਕੀ ਗੱਲ ਕੀ ਆ?
ਉਹ ਨਹੀਂ ਨਹੀਂ ਮੰਮੀ ਜੀ, ਮੈਂ ਚੁੱਪ ਨਹੀਂ ਰਹਿੰਦੀ। ਮੈਨੂੰ ਨਾ ਸੱਸ ਮਾਵਾਂ ਵਰਗੀ ਮਿਲੀ ਆ ਤੇ ਮੈਂ ਚੁੱਪ ਕਿਉਂ ਰਹਿਣਾ ਵਾ? ਤੁਸੀਂ ਮੇਰਾ ਇੰਨਾ ਧਿਆਨ ਰੱਖਦੇ ਜੀ।
ਧੀਏ, 100 ਵਾਰੀ ਮੈਂ ਧਿਆਨ ਤੇਰਾ ਰੱਖਨੀ ਆ, ਪਰ ਫਿਰ ਵੀ ਪਿੱਛੇ ਦੇ ਨਾਲ ਬੜਾ ਹੁੰਦਾ ਵਾ ਪੁੱਤ, ਮੈਨੂੰ ਪਤਾ ਵਾ। ਅਸੀਂ ਵੀ ਪਿੱਛੇ ਵਾਲੇ ਆ, ਸਾਡੇ ਵੀ ਪਿੱਛੇ ਭਰਾ ਭਰਜਾਈਆਂ ਸਭ ਕੁਛ ਆ, ਮੈਨੂੰ ਪਤਾ ਵਾ ਜਿੰਨਾ ਕੁ ਦੁੱਖ ਹੁੰਦਾ ਵਾ।
ਚਲੋ ਮੰਮੀ, ਛੱਡੋ ਇਹ ਗੱਲਾਂ, ਬੈਠੋ ਤੁਸੀਂ, ਮੈਂ ਚਾਹ ਦਾ ਕੱਪ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ, ਨਾਲੇ ਮੈਂ ਆਪ ਪੀਵਾਂ।
ਚੱਲ ਪੁੱਤ, ਚਿੰਤਾ ਨਾ ਕਰਿਆ ਕਰ। ਕੀ ਕਰਾਂ ਮੈਂ, ਮੈਨੂੰ ਤੇ ਇਹਦੀ ਚਿੰਤਾ ਹੀ ਲੱਗੀ ਰਹਿੰਦੀ ਹੈ ਕੁੜੀ ਦੀ। ਇੰਨੀ ਚੰਗੀ ਮੈਨੂੰ ਰੱਬ ਨੇ ਧੀ ਦਿੱਤੀ ਆ ਤੇ ਇਹ ਚਿੰਤਾ 'ਚ ਹੀ ਡੁੱਬੀ ਰਹਿੰਦੀ ਆ, ਤੇ ਫਿਰ ਮੇਰੇ ਵੀ ਦਿਲ ਨੂੰ ਕੁਛ ਹੁੰਦਾ ਵਾ।
ਚੱਲ ਯਾਰ ਨਾ ਜੀਵਨ ਨਾਲ ਸਲਾਹ ਕਰਨਾ ਵਾ, ਰਖੜੀ ਆਉਣ ਡਈ ਆ ਤੇ ਕੁੜੀ ਨੇ ਵੀ ਆਉਣਾ ਵਾ, ਤੇ ਚੱਲ ਐਰਕਾ ਨਾ ਮੇਰਾ ਤਾਂ ਕੁਝ ਨਾ ਕੋਈ ਚੀਜ਼ ਉਹਨੂੰ ਥੋੜੀ ਬਹੁਤੀ ਕੋਈ ਵੱਡੀ ਲੈ ਦਈਏ। ਹੈ ਉਹ ਜੀਵਨ, ਉਹ ਗੱਲ ਸੁਣੀ ਜਰਾ ਕੁ।
ਆ ਗਈ ਜੇ। ਹਾਂਜੀ, ਦੱਸੋ।
ਮੈਂ ਤੇਰੇ ਨਾਲ ਸਲਾਹ ਕਰਨੀ ਹੈ ਕਿ ਨਿੱਕੀ ਜੀ।
ਕਿਹੜੀ ਸਲਾਹ ਕਰਨੀ ਆ, ਦੱਸੋ ਤਾਂ ਸਹੀ।
ਉਹ ਭੈਣ ਨੇ ਆਉਣਾ ਸੀ ਰਖੜੀ ਲੈ ਕੇ, ਤੇ ਮੇਰਾ ਇਰਾਦਾ ਚੱਲ ਮੰਮੀ ਡੈਡੀ ਤੋਂ ਬਾਅਦ ਨਾ ਕੋਈ ਚੀਜ਼ ਉਹਨੂੰ ਕੋਈ ਚੀਜ਼ ਕੋਈ ਏਡੀ ਵੱਡੀ ਲੈ ਕੇ ਦਿੱਤੀ ਨਹੀਂ, ਤੇ ਮੇਰਾ ਇਰਾਦਾ ਕੁਛ ਨਾ ਕੁਛ ਐਰਕਾ ਲੈ ਕੇ ਦਈਏ। ਹੈਂ, ਪੈਸੇ ਤੇ ਹਰ ਵਾਰੀ ਦੇਈ ਦੇ ਖਰਚ ਲੈਂਦੀ ਹੈ, ਤੇ ਚੱਲ ਉਹਦੀ ਚੀਜ਼ ਬਣ ਜੂਗੀ।
ਹਰ ਵਾਰੀ ਤੇ ਬਥੇਰਾ ਕੁਝ ਦਈਦਾ ਵਾ, ਤੇ ਹੁਣ ਕਿਹੜਾ ਕੈਂਠਾ ਪਾਉਣਾ ਉਹਦੇ ਗਲ ਦੇ ਵਿੱਚ? ਮੈਨੂੰ ਤਾਂ ਤੁਹਾਡੀ ਇੱਕ ਸਮਝ ਨਹੀਂ ਗਈ ਆਉਂਦੀ, ਪਤਾ ਨਹੀਂ ਕੀ ਸੋਚਦੇ ਰਹਿੰਦੇ ਜੇ। ਜੇ ਆਉਣਾ ਵਾ ਰੱਖੜੀ ਤੇ, ਤੇ ਕੋਈ ਸਾਨ ਕਰਨਾ ਵਾ ਉਹਨੇ। ਆਉਂਦੀ ਆ ਤੇ ਖਾਲੀ ਨਹੀਂ ਗੀ ਜਾਂਦੀ। ਹਰ ਵਾਰੀ ਉਹਦੀ ਮੁੱਠ ਭਰ ਕੇ ਦਿੰਦੇ ਜੇ ਤੁਸੀਂ ਉਹਨੂੰ, ਕਦੀ ਕੁਝ ਦੇਤਾ, ਕਦੀ ਕੁਝ ਦੇਤਾ, ਹੁਣ ਕੁਝ ਨਵਾਂ ਲੈ ਕੇ ਦੇਣਾ ਵਾ। ਗੱਲਾਂ ਮਾਰਦੇ ਫਿਰਦੇ ਆ।
ਉਹ ਮੇਰੀ ਗੱਲ ਸੁਣ, ਉਹ ਜਦੋਂ ਦੇ ਮਾਤਾ ਤੇ ਬਾਪੂ ਪੂਰੇ ਹੋਏ ਆ, ਉਦੋਂ ਦਾ ਕੋਈ ਦਿੱਤਾ ਤੇ ਹੈ ਨਹੀਂਗਾ, ਤੂੰ ਐਵੇਂ ਰੌਲਾ ਪਾਈ ਜਾਣ ਡਈ ਵੀ ਆਉਂ ਤੇ ਉਹ ਜੇ ਉਹ ਹੈ।
ਨਹੀਂ ਤੇ ਜਿਹੜੀਆਂ ਮੇਰੇ ਤੋਂ ਚੋਰੀ ਮੁੱਠਾਂ 'ਚ ਪੈਸੇ ਦਿੰਦੇ ਜੇ ਉਹ, ਤੁਹਾਡਾ ਕੀ ਇਰਾਦਾ ਵਾ ਮੈਂ ਵੇਖਦੀ ਨਹੀਂ? ਮੈਂ ਸਭ ਕੁਝ ਵੇਖਨੀ ਆ। ਭੁੱਖ ਨੰਗ ਤੇ ਹੈਗੀ ਆ ਉਹ।
ਨਹੀਂ, ਮੇਰੀ ਗੱਲ ਮੇਰੀ ਪਹਿਲੋਂ ਗੱਲ ਸੁਣ, ਮੇਰੇ ਕੋਲ ਪੈਸੇ ਇੰਨੇ ਵੀ ਵਾਧੂ ਹੈ ਨਹੀਂਗੇ ਮੁੱਠਾਂ 'ਚ ਦੇਣ ਦੇ।
ਉਹਦੇ ਕੋਲ ਹੈ ਹੀ ਕੀ ਆ?
ਉਹ ਚਲੋ ਕੋਈ ਧੀ ਭੈਣ ਆਉਂਦੀ, ਕੋਈ ਆਸ ਹੁੰਦੀ ਹੈ, ਜਾਂ 150 ਦੇ ਦਿੱਤੀ ਤੇ ਜਾਂਦੇ ਜਾਂਦੇ, ਹੋਰ ਹਜ਼ਾਰਾਂ ਰੁਪਈਏ ਥੋੜੇ ਦੇ ਦਿੰਦੇ ਕਿਸੇ ਨੂੰ।
ਤੁਸੀਂ 150 ਦਿੰਦੇ ਜੇ, ਜਿਹੜਾ ਹੁਣ ਐਰਕੀ ਸਲਾਹ ਕਰਨ ਡੈ ਪਏ ਜੇ ਵੀ ਕੁਛ ਨਾ ਕੁਛ ਵੱਡੀ ਚੀਜ਼ ਲੈ ਦਈਏ ਉਹਨੂੰ, ਹੈ? ਮੈਂ ਹਰ ਵਾਰੀ ਵੇਹਨੀ ਆ ਤੁਹਾਨੂੰ, ਹਰ ਵਾਰੀ ਚੋਰੀ ਛਿਪੇ ਪੈਸੇ ਦਿੰਦੇ ਜੇ ਉਹਨੂੰ ਤੁਸੀਂ।
ਉਹ ਮੈਂ ਤਾਂ ਕਹਿੰਦਾ ਚੱਲ ਨਾ ਉਹ ਲੀੜੇ ਧੋਣ ਵਾਲੀ ਮਸ਼ੀਨ ਜਾਂ ਹੋਰ ਕੋਈ ਲੈਣੇ, ਆਨੇ ਬਹਾਨੇ ਨਹੀਂ ਹੁੰਦਾ ਵਾ।
ਲੀੜੇ ਧੋਣ ਵਾਲੀ ਮਸ਼ੀਨ, ਹੱਥਾਂ ਨਾਲ ਲੀੜੇ ਧੁੱਪਦੇ ਉਹਦੇ ਕੋਲ?
ਉਹ ਯਾਰ ਮੇਰੀ ਗੱਲ ਸੁਣ ਲਾ।
ਲੀੜੇ ਧੋਣ ਵਾਲੀ ਮਸ਼ੀਨ ਲੈ ਕੇ ਦੇਣੀ ਉਹਨੂੰ?
ਉਹ ਹੈਗੀ ਸਹੀ ਸੀ ਉਹਦੇ ਕੋਲ ਮਸ਼ੀਨ, ਤੇ ਉਹਦੀ ਹੋ ਗਈ ਖਰਾਬ, ਤੇ ਮੈਂ ਇੱਕ ਵਾਰੀ ਗਿਆ ਸੀ ਤੇ ਉਹ ਤਾਂ ਟੁੱਟੀ ਭੱਜੀ ਪਈ ਉਸ ਤੇ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਕਿਤੇ ਇਸ ਤਰ੍ਹਾਂ ਕੋਈ ਟਾਈਮ ਆਊ, ਤੇ ਮੈਂ ਕਿਹਾ ਚੱਲ ਮੇਰੇ ਵੀ ਗੱਲ ਦਿਲ 'ਚ, ਮੈਂ ਜੋ ਤੇ ਕੁੜੀ ਨਾਲ ਨਹੀਂ ਗੱਲ ਕੀਤੀ।
ਕਰਿਓ ਵੀ ਨਾ, ਮਸ਼ੀਨਾਂ ਨਹੀਂ ਦੇਣ ਜੋਗੇ ਹੈਗੇ ਆਪਾਂ, ਅਸੀਂ ਤੇ ਉੱਜੜ ਜਾਂਗੇ ਇਸੇ ਕੰਮ ਵਿੱਚ ਹੀ। ਉਹ ਤੇ ਵਿਹਲੀ ਆ, ਆ ਜਾਂਦੀ ਬੋਸ਼ਕਾ ਚੁੱਕ ਕੇ ਤੀਜੇ ਕੁ ਦਿਨ।
ਮੇਰੀ ਗੱਲ ਸੁਣ ਲੈ, ਗਾੜੀ ਸਿਆਲ ਆਉਣ ਡਿਆ ਵਾ, ਠੀਕ ਨੀ? ਕਿੱਥੇ ਬੰਦੇ ਠੰਡ 'ਚ ਹੱਥ ਪਾਉਂਦੀ ਫਿਰੂ ਪਾਣੀਆਂ ਦੇ ਵਿੱਚ, ਤੇ ਚੱਲ ਧੀ ਭੈਣ ਨੂੰ ਦਿੱਤੀ ਉਹ ਚੀਜ਼ ਤੇ ਵਾਧਾ ਹੀ ਆ।
ਤੁਸੀਂ ਨਾ ਆਪਣੀਆਂ ਸਕੀਮਾਂ ਆਪਣੇ ਕੋਲ ਰੱਖੋ, ਬਹੁਤੀ ਗੱਲ ਕਰਨ ਦੀ ਲੋੜ ਨਹੀਂਗੀ। ਐਵੇਂ ਆਪਣੇ ਘਰ ਚ ਕਪੱਤ ਨਾ ਪਾ ਲਿਓ। ਕੁਛ ਨਹੀਂ ਦੇਣਾ, ਦੇ ਦਾਂਗੇ 1000 ਰੁਪਈਆ। ਐਵੇਂ ਗੱਲਾਂ ਮਾਰਦੇ ਫਿਰਦੇ, ਮੇਰੇ ਨਾਲ ਤੁਹਾਡੀ ਕੋਈ ਸਲਾਹ ਨਹੀਂ।
ਮੈਂ ਤੇ ਆਖਿਆ ਤੇਰੇ ਨਾਲ ਸਲਾਹ ਕਰਨਾ, ਤੂੰ ਤੇ ਹੋਰ ਹੀ ਕਹਾਣੀ ਪਾ ਕੇ ਦੱਸ ਤੜੀ ਆ। ਤੇ ਇਹਨੋਂ ਚੰਗਾ ਤੇ ਮੈਂ ਤੂੰ ਆਪ ਹੀ ਕਿਤੇ ਚੁੱਪ ਚਪੀਤੇ ਚੀਜ਼ ਫੜਾ ਆਉਂਦਾ। ਹੱਦ ਹੋਈ ਇਹਦੇ ਵਾਲੀ। ਉਹ ਜਾਣ ਦੇ ਪਰੇ।
ਮੰਮੀ, ਤੁਹਾਨੂੰ ਮੈਂ ਕਿੱਦਾਂ ਦੱਸਾਂ, ਜਦੋਂ ਮੇਰੀ ਮਾਂ ਜੀਂਦੀ ਸੀ ਨਾ, ਮੈਨੂੰ ਪਹਿਲਾਂ ਹੀ ਫੋਨ ਕਰਨ ਲੱਗ ਪੈਂਦੀ ਹੁੰਦੀ ਸੀ, ਪੁੱਤ ਤੂੰ ਕਿੱਦਣ ਆਉਣਾ ਵਾ, ਆਣ ਕੇ ਆਪਣੇ ਵੀਰ ਦੇ ਰੱਖੜੀ ਬੰਨ੍ਹ ਜਾ। ਹੁਣ ਮੈਨੂੰ ਫੋਨ ਕਿੰਨੇ ਕਰਨਾ ਵਾ? ਭਰਜਾਈ ਮੇਰੀ ਤੇ ਚਾਹੁੰਦੀ ਨੀ ਗੀ ਵੀ ਮੈਂ ਜਾਵਾਂ। ਹੁਣ ਮੈਂ ਸਾਰੀਆਂ ਗੱਲਾਂ ਤੁਹਾਨੂੰ ਦੱਸ ਨਹੀਂ ਸਕਦੀ। ਉਹਨੇ ਤੇ ਇੱਕ ਵਾਰ ਫੋਨ ਨਹੀਂ ਕੀਤਾ ਵੀ ਇੰਨਾ ਚਿਰ ਹੋ ਗਿਆ ਤੂੰ ਆਈ ਨੀ ਗੀ, ਆਣ ਕੇ ਮਿਲ ਕੇ ਵੀ ਜਾ। ਮੇਰਾ ਭਰਾ ਵੀ ਨਾ ਮਜਬੂਰ ਵਾ, ਕੀ ਕਰੇ? ਜੇ ਘਰ ਵਾਲੀ ਦੀ ਨਾ ਨਾ ਮੰਨੇ ਤੇ ਰੋਟੀ ਕਿੱਥੋਂ ਖਾਣੀ ਆ? ਚੱਲ ਮੈਨੂੰ ਇੰਨਾ ਤੇ ਹੈਗਾ ਵਾ ਨਾ, ਮੈਨੂੰ ਇੱਥੇ ਪਰਿਵਾਰ ਬੜਾ ਵਧੀਆ ਮਿਲਿਆ ਵਾ। ਮੇਰੀ ਸੱਸ ਨੀ ਗੀ, ਇਹ ਵੀ ਮੇਰੀ ਮਾਂ ਹੀ ਆ, ਮੇਰਾ ਜਿਹੜਾ ਇੰਨਾ ਧਿਆਨ ਰੱਖਦੀ ਆ, ਕਿੰਨਾ ਫਿਕਰ ਕਰਦੀ ਆ ਮੇਰਾ। ਜੇ ਰੱਬਾ ਮੇਰੀ ਸੱਸ ਵੀ ਇਦਾਂ ਦੀ ਹੁੰਦੀ, ਮੈਂ ਕਿਹੜੇ ਖੂਹ ਵਿੱਚ ਪੈਣਾ ਸੀਗਾ। ਮੈਂ ਤੇ ਮਹਾਰਾਜ ਦਾ ਲੱਖ ਲੱਖ ਸ਼ੁਕਰ ਕਰਦੀ ਆ ਵੀ ਮੈਨੂੰ ਨਾ ਮਾਂ ਹੀ ਮਿਲੀ ਆ, ਪਰ ਮੈਨੂੰ ਆਪਣੀ ਮਾਂ ਭੁੱਲਦੀ ਨੀ ਗੀ।
ਹਾਏ ਹਾਏ, ਮੈਨੂੰ ਤੇ ਕਿਹੜੀ ਸਮਝ ਆਉਂਦੀ ਕਿ ਕੀ ਲੈ ਕੇ ਦੇਣਾ ਐਤਕੀ ਭਰਾ ਨੇ। ਦਊਗਾ ਜ਼ਰੂਰ, ਜੇ ਉਹਨੇ ਮਨ ਚ ਧਾਰ ਲਈ ਆ ਨਾ ਵੀ ਮੈਂ ਕੋਈ ਚੀਜ਼ ਲੈ ਕੇ ਦੇਣੀ ਆ ਭੈਣ ਨੂੰ, ਤੇ ਦੇਣੀ ਇਹਨੇ ਜ਼ਰੂਰ ਆ, ਜਿੱਦਾ ਬੜਾ ਪੱਕਾ ਵਾ। ਪਰ ਮੈਂ ਕੀ ਕਰਾਂ, ਮੇਰਾ ਤਾਂ ਇਰਾਦਾ ਮੈਂ ਘਰ ਚ ਪਾ ਲਾਂ ਕਲੇਸ਼ ਵੀ ਨਾ ਉਹ ਇੱਥੇ ਆਵੇ ਤੇ ਨਾ ਕੋਈ ਚੀਜ਼ ਸਾਡੇ ਘਰੋਂ ਜਾਵੇ। ਇਹ ਤਾਂ ਪਵਾੜੇ ਪਾਉਣੀ ਆ ਜਾਂਦੀ ਇੱਥੇ ਮੂੰਹ ਚੁੱਕ ਕੇ, ਕਦੀ ਕੁੱਖ ਮੰਗਣ ਡੈ ਪੈਂਦੀ, ਕਦੀ ਕੁੱਖ ਮੰਗਣ ਡੈ ਪੈਂਦੀ ਆ। ਚੱਲ ਕੋਈ ਨਹੀਂ, ਐਰਕੀ ਮੈਂ ਰੱਖੂੰਗੀ ਨਾ ਧਿਆਨ, ਆ ਲੈਂਦੇ ਇਹਨੂੰ, ਇਹਨੂੰ ਗੇਟ ਚੋਂ ਮੋੜੂੰਗੀ ਮੁੜ ਕੇ ਮੈਂ।
ਸਤਿ ਸ੍ਰੀ ਅਕਾਲ ਪੁੱਤ। ਹਾਂ, ਹੋਰ ਸੁਣਾ, ਕੀ ਹਾਲ ਚਾਲ ਆ? ਅੱਛਾ, ਠੀਕ ਠਾਕ ਆ, ਚਲੋ ਵਧੀਆ। ਹੋਰ ਪਰਿਵਾਰ ਠੀਕ ਠਾਕ ਸਾਰਾ? ਅੱਛਾ, ਠੀਕ ਆ। ਤੇ ਗੱਲ ਸੁਣ ਮੇਰੀ, ਤੂੰ ਕਿਤੇ ਨਾਂ ਹੀ ਨਹੀਂ ਲਿਆ ਇੱਥੇ ਆਉਣ ਦਾ ਵੀ ਮੈਂ ਕਿਤੇ ਆਪਣੀ ਮਾਂ ਨੂੰ ਮਿਲ ਆਵਾਂ ਜਾਂ ਕਿਸੇ ਭੈਣ ਭਰਾ ਨੂੰ ਮਿਲ ਆਵਾਂ। ਇੰਨੀ ਕੰਮ 'ਚ ਬਿਜੀ ਹੋ ਗਈ ਆ, ਕਿਤੇ ਫੋਨ ਕਰਕੇ ਵੀ ਨਹੀਂ ਪੁੱਛਿਆ ਕਦੀ ਵੀ ਕੀ ਮਾਂ ਤੇਰਾ ਹਾਲ ਵਾ, ਕੀ ਨਹੀਂ। ਤੈਨੂੰ ਪਤਾ ਤਾਂ ਹੈ ਵੀ ਮੈਂ ਠੀਕ ਨਹੀਂ ਰਹਿੰਦੀ। ਆਹੋ, ਤੇ ਮੇਰਾ ਬੜਾ ਹੀ ਦਿਲ ਉਦਾਸ ਹੋਇਆ ਸੀ ਵੀ ਕੁੜੀ ਆਉਂਦੀ ਤੇ ਕਿਤੇ ਦਿਹਾੜੀ ਮੇਰੇ ਲਾਗੇ ਰਹਿੰਦੀ। ਤੇ ਕੁੜੀ ਚੇਤਾ ਹੀ ਭੁਲਾ ਲੈਂਦੀ ਆ ਮਾਂ ਦਾ। ਹਾਂ, ਤੇ ਹੁਣ ਏਦਾਂ ਕਰੀਂ, ਹੁਣ ਆਵੇਂਗੀ ਨਾ ਤੇ ਮੈਂ 2 ਦਿਨ ਰੱਖਣਾ ਹੀ ਤੈਨੂੰ ਹੁਣ ਇੱਥੇ, 2 ਦਿਨ ਰਹਿ ਕੇ ਜਾਵੀਂ, ਨਹੀਂ ਤਾਂ ਫਿਰ ਮੈਨੂੰ ਬੁਲਾਵੀਂ ਨਾ ਮੁੜ ਕੇ, ਜੇ ਨਹੀਂ ਮੇਰੇ ਆਖੇ ਲੱਗਣਾ ਤੇ ਨਹੀਂ ਮੇਰੇ ਕੋਲ ਰਹਿਣਾ ਦਿਹਾੜੀ ਤੇ। ਆਹੋ, ਚੰਗਾ। ਕਦੋਂ? ਰੱਖੜੀ ਤੇ? ਅੱਛਾ, ਰੱਖੜੀ ਤੇ ਆਏਂਗੀ। ਚੱਲ ਰੱਖੜੀ ਤੇ ਆਏਂਗੀ ਤੇ ਉਦੋਂ ਰਹਿ ਪਈ। ਭਰਾ ਤੇਰਾ ਵੀ ਸਗੋਂ ਉਡੀਕਣ ਡਿਆ ਵੀ ਕਿਤੇ ਆਈ ਨਹੀਂ, ਭਰਜਾਈ ਤੇਰੀ ਵੱਖ ਉਡੀਕਣ ਡਈ ਆ ਵੀ ਭੈਣ ਜੀ ਨੂੰ ਤਾਂ ਕਿੰਨਾ ਚਿਰ ਹੋਇਆ ਕਿਤੇ ਵੜੀ ਨਹੀਂ ਸਾਡੇ।
ਤੇ ਚਲੋ ਠੀਕ ਆ, ਫਿਰ ਆ ਜੀ। ਚੰਗਾ, ਆਵੀਂ ਫਿਰ, ਰਹੀਂ ਦਿਹਾੜੀ ਦੋ ਦਿਨ, ਹੈਂ। ਆਹੋ, ਚਲੋ ਠੀਕ ਆ, ਚੰਗਾ।
ਠੀਕ ਆ ਮੰਮੀ। ਹਾਏ, ਮੰਮੀ ਦਾ ਬੜਾ ਜੀ ਕਰਨ ਦਿਆ ਮਿਲਣ ਨੂੰ ਤੇ ਮੇਰਾ ਵੀ ਜੀ ਕਰਨ ਦਿਆ ਕਿ ਮੰਮੀ ਨੂੰ ਮਿਲ ਕੇ ਆਵਾਂ, ਗਈਆਂ ਨੂੰ ਵੀ ਬੜਾ ਟਾਈਮ ਹੋ ਗਿਆ। ਹੁਣ ਜੇ ਮੈਂ ਮੰਮੀ ਨਾਲ ਗੱਲ ਕੀਤੀ ਤੇ ਮੰਮੀ ਨੇ ਪਤਾ ਨਹੀਂ ਅੱਗੇ ਕਿਹੜੇ ਸ਼ਲੋਕ ਬੋਲਨੇ ਆ, ਪਰ ਮਨਾ ਕੀ ਕਰਾਂ, ਗੱਲ ਤੇ ਕਰਨੀ ਪੈਣੀ ਆ। ਚੱਲ ਕੋਈ ਨਹੀਂ, ਇੱਕ ਵਾਰ ਮੰਮੀ ਨਾਲ ਗੱਲ ਕਰਕੇ ਦੇਖਦੀ ਆ ਮੰਮੀ ਕੀ ਕਹਿੰਦੇ ਆ, ਕਰਦੀ ਆ ਗੱਲ। ਮੰਮੀ, ਤੁਸੀਂ ਝਾੜੂ ਫੇਰਨ ਲੱਗੇ, ਮੈਨੂੰ ਵੀ ਦੱਸ ਦਿੰਦੇ, ਮੈਂ ਫੇਰ ਦਿੰਦੀ।
ਮੈਂ ਕਿਹਾ ਚੱਲ ਤੂੰ ਲੰਮੀ ਪਈ ਆ ਤੇ ਮੈਂ ਝਾੜੂ ਲਾ ਲਈ। ਝਾੜੂ ਲਾਉਣ ਦਾ ਕਿਹੜਾ ਕੰਮ ਆ, ਥੋੜੇ ਜਿਹੇ ਤੇ ਝਾੜੂ ਹੀਗਾ ਲੱਗਣ ਵਾਲਾ।
ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ, ਗੁੱਸਾ ਤੇ ਨਹੀਂ ਕਰੋਗੇ?
ਗੁੱਸਾ ਤਾਂ ਨਹੀਂ ਮੈਂ ਕਰਦੀ, ਤੇ ਗੱਲ ਕੋਈ ਸਵਾਦ ਦੀ ਕਰੀਂ।
ਮੰਮੀ, ਗੱਲ ਮੈਂ ਕੀ ਕਰਨੀ, ਪਿੰਡੋਂ ਨਾ ਮੰਮੀ ਦਾ ਫੋਨ ਆਣ ਡਿਆ ਸੀ, ਮੇਰਾ ਵੀ ਜੀ ਜਿਹਾ ਹੋਰ ਤਰ੍ਹਾਂ ਹੋਣ ਦੀ ਸੀ ਤੇ ਮੰਮੀ ਦਾ ਫੋਨ ਆ ਗਿਆ ਤੇ ਮੰਮੀ ਕਹਿੰਦੇ ਸੀ ਕਿ ਤੈਨੂੰ ਬੜਾ ਹੀ ਟਾਈਮ ਹੋ ਗਿਆ ਤੇ ਤੂੰ ਕਿਤੇ ਆਈ ਨਹੀਂ ਐ, ਤੇ ਨਾਲੇ ਰੱਖੜੀ ਦਾ ਤਿਉਹਾਰ ਆ ਗਿਆ, ਨਾਲੇ ਤੇ 4-5 ਦਿਨ ਰਹਿ ਜਾ ਤੇ ਨਾਲੇ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਜਾ।
ਤੂੰ ਮੈਨੂੰ ਪੁੱਛਣ ਆਈ ਆ ਕਿ ਦੱਸਣ ਆਈ ਆ? ਦੱਸ ਮੈਨੂੰ ਪਹਿਲਾਂ।
ਨਹੀਂ ਮੰਮੀ, ਮੈਂ ਤੇ ਤੁਹਾਨੂੰ ਪੁੱਛਣ ਹੀ ਆਈ ਆ, ਮੈਂ ਕੌਣ ਹੁਣੀ ਤੁਹਾਨੂੰ ਦੱਸਣ ਵਾਲੀ। ਮੈਂ ਕਿਹਾ ਚੱਲ ਮੰਮੀ ਦੀ ਸਲਾਹ ਲੈ ਲੈਂਦੀ, ਮੰਮੀ ਕੀ ਕਹਿੰਦੇ ਨੇ।
ਹੁਣ ਤੇਰੀ ਮਾਂ ਆਂਦੀ ਆ ਵੀ ਆ ਜਾ, ਹੈਂ, ਤੇ ਇੱਥੇ ਕੰਮ ਧੰਦਾ ਕਿੰਨ ਕਰਨਾ ਵਾ?
ਚਲੋ ਠੀਕ ਹੈ ਮੰਮੀ, ਜਿਵੇਂ ਤੁਹਾਡੀ ਮਰਜ਼ੀ, ਪਰ ਮੇਰਾ ਬੜਾ ਜੀ ਕਰਨ ਡਿਆ ਸੀ ਜਾਣ ਨੂੰ, ਮੰਮੀ ਨੂੰ ਮਿਲਣ ਦਾ ਬੜਾ ਜੀ ਕਰਨ ਡਿਆ ਸੀ।
ਘਲਾ ਦਵਾਂਗੀ, ਰੱਖੜੀ ਨੂੰ ਅਜੇ ਟਾਈਮ ਹੈਗਾ ਵਾ। ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆਉਣਾ ਰੱਖੜੀ ਬੰਨ੍ਹ ਕੇ।
ਠੀਕ ਆ ਮੰਮੀ, ਜਿੱਦਾਂ ਤੁਸੀਂ ਕਹਿੰਦੇ ਹੋ। ਕੋਈ ਨਾ, ਮੈਂ ਰਸੋਈ 'ਚ ਕੰਮ ਧੰਦਾ ਤੇ ਵੇਖ ਲਾਂ।
ਚੱਲ ਠੀਕ ਹੈ, ਜਾ ਕਰੋ ਜਾ ਕੇ ਕੰਮ। ਮੈਨੂੰ ਤਾਂ ਲੋਕਾਂ ਦੀ ਮਾਵਾਂ ਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਹੋ ਜਿਹੀਆਂ ਮਾਵਾਂ ਵਾ ਜਿਹੜੀਆਂ ਘਲਾਉਂਦੀਆਂ ਵਾ ਘਰੋਂ ਤੇ ਮੁੜ ਕੇ ਆਂਦੀਆਂ ਵੀ ਛੇਤੀ ਨਾਲ ਫੋਨ ਕਰਕੇ ਤੇ ਆਖਣ ਡੀਆਂ ਵੀ ਆ ਜਾ, ਆ ਜਾ। ਤੇ ਉਹੋ ਜਿਹੀ ਇਹ ਵਾ ਜਿਹੜੀ ਆਣ ਕੇ ਫੋਨ ਲਾ ਕੇ ਕੰਨ ਨਾਲ ਛੇਤੀ ਨਾਲ ਆਣ ਕੇ ਤੇ ਮੈਨੂੰ ਪੁੱਛਣ ਆ ਗਈ ਆ। ਇਹਨੂੰ ਨਹੀਂ ਇੰਨਾ ਪਤਾ ਵੀ ਮੇਰੇ ਘਰ ਦਾ ਕੰਮ ਕਿਸ ਤਰ੍ਹਾਂ ਸਰਦਾ ਵਾ, ਕਿਸ ਤਰ੍ਹਾਂ ਕਰਨਾ ਹੁੰਦਾ ਵਾ।
ਮੈਂ ਤੇ ਮੰਮੀ ਨੂੰ ਵੈਸੇ ਹੀ ਪੁੱਛਿਆ ਕਿ ਚੱਲ ਜਾਵਾਂਗੀ, ਮੰਮੀ ਦਾ ਵੀ ਮਨ ਕਰਦਾ ਹੋਣਾ ਮਿਲਣ ਦਾ, ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ, ਪਰ ਮੰਮੀ ਨੇ ਤੇ ਮਨਾ ਹੀ ਕਰਤਾ। ਵਾਹਵਾ ਹੀ ਟਾਈਮ ਹੋ ਗਿਆ, ਨਾ ਮੈਂ ਗਈ, ਨਾ ਮੰਮੀ ਹੁਣ ਇੱਥੇ ਆਏ, ਤੇ ਵੀਰ ਨੂੰ ਮਿਲਣ ਦਾ ਵੀ ਬੜਾ ਜੀ ਕਰਨ ਡਿਆ ਸੀ, ਵੀਰ ਨੂੰ ਵੀ ਮਿਲਿਆਂ ਨੂੰ ਬੜਾ ਹੀ ਟਾਈਮ ਹੋ ਗਿਆ, ਪਰ ਮੰਮੀ ਨੇ ਨਾ ਕਰਤੀ।
ਰਮਨ ਅੰਦਰ ਵੀ ਹੈ ਨਹੀਂ, ਬਾਹਰ ਵੀ ਵੇਖ ਆਇਆ। ਕਿੱਥੇ ਉੱਪਰ ਤੇ ਨਹੀਂ ਚਲ ਗਈ ਕਿਤੇ ਕੋਠੇ ਤੇ? ਕਿੱਥੇ ਚਲ ਗਈ ਆ? ਨਾ ਥੱਲੇ ਹੈਗੀ ਆ, ਦੱਸ। ਰਮਨ।
ਹਾਂਜੀ, ਹਾਂਜੀ ਲਖਬੀਰ, ਮੈਂ ਇੱਥੇ ਹੀ ਆ। ਹਾਂਜੀ।
ਲੈ ਦੱਸ, ਕਮਲੀ ਇੱਧਰ ਬੈਠੀ ਏ। ਮੈਂ ਕਦੋਂ ਦੀ ਤੈਨੂੰ ਥੱਲੇ ਆਵਾਜ਼ਾਂ ਮਾਰਨ ਡਿਆ, ਇੱਥੇ ਬੈਠੀ ਕੀ ਕਰਨ ਡਈ ਉੱਪਰ?
ਗੱਲ ਕੀ ਹੋਣੀ ਹੈ, ਪਿੰਡੋਂ ਮੰਮੀ ਦਾ ਫੋਨ ਆਇਆ ਸੀ ਤੇ ਮੰਮੀ ਦਾ ਬੜਾ ਜੀ ਕਰਨ ਦਿਆ ਸੀ ਮਿਲਣ ਦਾ, ਤੇ ਮੈਂ ਕਿਹਾ ਚੱਲ ਮੰਮੀ ਨੂੰ ਪੁੱਛ ਲੈਂਦੀ ਆ ਕਿ ਮੇਰਾ ਵੀ ਬੜਾ ਜੀ ਕਰਨ ਦਿਆ ਮਿਲਣ ਨੂੰ ਵੀਰੇ ਹੋਣਾ ਨੂੰ, ਤੇ ਮੰਮੀ ਨੇ ਅੱਗੇ ਮੈਨੂੰ ਮਨਾ ਕਰਤਾ। ਕਿੰਨਾ ਟਾਈਮ ਹੋ ਗਿਆ ਮੈਂ ਗਈ ਵੀ ਨਹੀਂ, ਤੇ ਹੁਣ ਮੰਮੀ ਨੇ ਮੈਨੂੰ ਮਨਾ ਕਰ।
ਲੈ ਦੱਸ, ਇੰਨੀ ਕੁ ਗੱਲ ਤੇ ਰੋਣ ਲੱਗ ਪਈ? ਉਹ ਕੁਛ ਨਹੀਂ ਹੁੰਦਾ, ਮੈਂ ਲੈ ਕੇ ਜਾਣਾ ਨਾ। ਮੰਮੀ ਦੇ ਤੇ ਦਿਲ 'ਚ ਹੈ ਨਹੀਂ ਕੁਛ ਵੀ। ਉਹ ਤੈਨੂੰ ਨਹੀਂ ਪਤਾ ਵੀ ਉਹ ਕਿੱਦਾਂ ਬੋਲਦੇ ਆ? ਉਹਨਾਂ ਦੇ ਦਿਲ 'ਚ ਹੈ ਨਹੀਂ ਕੁਛ ਵੀ। ਉਹਨਾਂ ਦਾ ਸੁਭਾਅ ਤੇ ਨਾਰੀਅਲ ਵਾਂਗੂ ਆ, ਉੱਪਰੋਂ ਉੱਪਰੋਂ ਸਖਤ ਤੇ ਅੰਦਰੋਂ ਨਰਮ।
ਉਹ ਤੇ ਮੈਨੂੰ ਪਤਾ ਹੀ ਆ, ਪਰ ਤੁਸੀਂ ਵੇਖੋ ਨਾ ਹੁਣ ਕਿੰਨਾ ਟਾਈਮ ਹੋ ਗਿਆ ਮੰਮੀ ਉਹਨਾਂ ਨੂੰ ਮਿਲਿਆ ਨੂੰ, ਉਹ ਵੀ ਨਹੀਂ ਆਏ, ਅਸੀਂ ਵੀ ਕਿੰਨਾ ਟਾਈਮ ਹੋ ਗਿਆ ਗਏ ਨਹੀਂ ਆ। ਹੁਣ ਜੀ ਤੇ ਕਰਦਾ ਹੀ ਆ ਨਾ ਫਿਰ ਆਪਣੇ ਮਾਪਿਆਂ ਨੂੰ ਮਿਲਣ ਨੂੰ।
ਉਹ ਚੱਲ ਠੀਕ ਆ, ਜੇ ਤੇਰਾ ਬਹੁਤਾ ਦਿਲ ਕਰਦਾ ਨਾ ਜਾਣ ਨੂੰ ਤੇ ਆਪਾਂ ਇਦਾਂ ਕਰਦੇ ਆ, ਇੱਕ ਦਿਨ ਜਾ ਆਉਂਦੇ ਆ, ਸਵੇਰੇ ਜਾਵਾਂਗੇ ਤੇ ਸ਼ਾਮਾਂ ਨੂੰ ਆ ਜਾਵਾਂਗੇ ਘਰੇ।
ਆਹ ਕੀ ਗੱਲ ਹੋਈ? ਮੈਨੂੰ ਨਹੀਂ ਪਤਾ, ਰੱਖੜੀ ਵੀ ਆਂਦੀ ਆ, ਮੈਂ 2 ਦਿਨ ਵਾਸਤੇ ਜਾਣਾ ਜੇ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਲੈ ਦੱਸ, ਇੱਕ ਦਿਨ ਜਾ ਆਉਂਦੇ ਆ, ਤੈਨੂੰ ਪਤਾ ਵਾ ਨਾ ਅਜੇ ਰਿਹਾ ਨੀ ਗਾ ਜਾਣਾ, ਮੰਮੀ ਵੀ ਠੀਕ ਨਹੀਂ ਰਹਿੰਦੀ, ਬੀਪੀ ਉਹਨਾਂ ਦਾ ਵੀ ਵਾਧਾ, ਤੇ ਜੇ ਤੂੰ ਚਲ ਗਈ ਉੱਥੇ 2 ਦਿਨ ਤੇ ਆਪਾਂ ਰੋਟੀ ਕਿੱਦਾਂ ਖਾਣੀ ਆ?
ਅੱਛਾ, ਤੁਹਾਡੀ ਰੋਟੀ ਦਾ ਠੇਕਾ ਵਾ? ਜਦੋਂ ਵਿਆਹ ਤੋਂ ਪਹਿਲੇ ਵੀ ਤੇ ਮੰਮੀ ਤੁਹਾਨੂੰ ਰੋਟੀ ਖਵਾਉਂਦੇ ਸੀ ਪਕਾ ਕੇ, ਤੇ ਹੁਣ ਵੀ ਖਵਾ ਸਕਦੇ ਆ।
ਲੈ ਦੱਸ, ਆਹ ਕਿੱਦਾਂ ਦੀ ਗੱਲ ਕਰਤੀ? ਉਦੋਂ ਤੂੰ ਥੋੜੀ ਆਈ ਸੀ, ਹੁਣ ਤੂੰ ਆ ਗਈ ਵਿਆਹ ਕੇ, ਹੁਣ ਤੇਰਾ ਫਰਜ਼ ਹੀ ਆ ਰੋਟੀ ਬਣਾ ਕੇ ਦੇਣਾ।
ਹਾਂ ਹਾਂ, ਉਹ ਹੁਣ ਤੇ ਤੁਸੀਂ ਕਹਿਣਾ ਹੀ ਹੈ।
ਚੱਲ ਛੱਡ, ਥੱਲੇ ਚੱਲ, ਚਾਹ ਬਣਾ ਕੇ ਦੇ ਨਾਲੇ। ਉੱਤੇ ਆਏ ਕਿੱਦਾਂ ਰੋਣ ਡਈ ਏ ਚੋਰੀ ਚੋਰੀ ਆ ਕੇ।